ਦੋਸਤੋ, kudrti kheti ਤਹਿਤ ਪੈਦਾ ਕੀਤੇ ਗਏ ਅੰਮ੍ਰਿਤਮਈ ਆਲੂ, ਉਹ ਵੀ ਮਲਚਿੰਗ ਵਾਲੀ ਤਕਨੀਕ ਨਾਲ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਪਟਾਈ ਲਈ ਤਿਆਰ ਆ। ਤੇ ਇੱਥੇ ਅੱਜ ਅਸੀਂ ਆਲੂਆਂ ਦੀ ਪਟਾਈ ਸ਼ੁਰੂ ਕੀਤੀ ਆ ਤੇ ਸਾਈਜ਼ ਵੇਖੋ। ਤੇ ਬਾਈ ਜੀ ਕੱਢਿਓ ਹੋਰ ਆਲੂ, ਸਾਈਜ਼ ਦੇਖੋ ਜੀ ਕਿੰਨਾ ਸੋਹਣਾ ਬਣਿਆ, ਰੰਗ ਦੇਖੋ। ਤੇ ਪਿਓਰ kudrti kheti ਵਾਲੇ ਆਲੂ ਆ, ਮਲਚਿੰਗ ਵਾਲੀ ਤਕਨੀਕ ਨਾਲ ਇਹ ਇੱਥੇ ਤਿਆਰ ਕੀਤੇ ਆ। ਆਹ ਦੇਖੋ ਕਿੰਨੇ ਕਿੰਨੇ ਜਿਹੜੇ ਦਾਣੇ ਇੱਕ ਇੱਕ ਬੂਟੇ ਨੂੰ ਪਏ ਹੋਏ ਆ। ਹੁਣ ਜਿਹੜਾ ਬੰਦਾ ਇਹ ਆਲੂ ਖਾਊਗਾ, ਉਹ ਬੰਦਾ ਦੂਸਰੇ ਆਲੂਆਂ ਵੱਲ ਮੂੰਹ ਨਹੀਂ ਕਰਦਾ, ਇਹਨਾਂ ਦਾ ਸਵਾਦ ਹੀ ਇੰਨਾ ਜ਼ਬਰਦਸਤ ਆ। ਸੋ ਇਹ ਜਿਹੜੇ ਆਲੂ ਆ, ਆਪਾਂ ਪਿਓਰ kudrti kheti ਤਹਿਤ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਬਾਈ ਜੀ ਦੀਪਿੰਦਰ ਸਿੰਘ ਹੁਣਾਂ ਦੇ ਖੇਤ ਪੈਦਾ ਕੀਤੇ ਆ। ਤੇ ਪੈਦਾ ਕੀਤੇ ਆ ਇੱਕ ਜਿਹੜਾ ਸਾਡਾ ਮਾਡਲ ਹੈ ਗੰਨੇ ਦੀ ਖੇਤੀ ਦਾ, ਉਸ ਮਾਡਲ ਦੇ ਅੰਤਰਗਤ ਇੱਥੇ ਮੁੱਖ ਫਸਲ ਦੇ ਤੌਰ ਤੇ ਅਸੀਂ ਗੰਨਾ ਬੀਜਿਆ। ਗੰਨੇ ਦੇ ਵਿਚਕਾਰ ਸਰ੍ਹੋਂ ਹੈ ਤੇ ਆਲੂ ਹੈ। ਸੋ ਤੁਸੀਂ ਦੇਖੋਗੇ ਆਹ ਖੇਲ ਦੇ ਵਿੱਚ ਵੀ ਗੰਨਾ ਤੇ ਪਿਛਲੀ ਖੇਲ ਦੇ ਵਿੱਚ ਵੀ ਗੰਨਾ, ਤੇ ਜਿਹੜਾ ਵਿਚਾਲੇ ਬੈੱਡ ਬਣਿਆ ਸੀ ਉਹਦੇ 'ਚ ਅਸੀਂ ਆਲੂ ਬੀਜੇ ਤੇ ਉੱਤੋਂ ਕਰਤੀ ਸੀ ਪਰਾਲੀ ਦੀ ਮਲਚਿੰਗ। ਤੁਸੀਂ ਆਹ ਦੇਖ ਰਹੇ ਹੋ ਪਰਾਲੀ ਦਾ ਢੱਕਣਾ ਕੀਤਾ ਹੋਇਆ ਸੀ। ਹੁਣ ਇਹ ਪਰਾਲੀ ਪਾਸੇ ਕਰਕੇ ਤੇ ਆਲੂ ਜਿਹੜੇ ਹੈਗੇ ਅਸੀਂ ਕੱਢ ਰਹੇ ਹਾਂ। ਤੇ ਆਹ ਦੇਖੋ ਕਿੰਨਾ ਸੋਹਣਾ ਸਾਈਜ਼ ਬਣਿਆ ਹੋਇਆ। ਤੇ ਇਹਨਾਂ ਆਲੂਆਂ ਨਾਲ ਦੇ ਆਲੂ ਤੁਹਾਨੂੰ ਬਾਜ਼ਾਰ ਚੋਂ ਕਿਸੇ ਵੀ ਕੀਮਤ ਤੇ ਮਿਲ ਹੀ ਨਹੀਂ ਸਕਦੇ, ਕਿਉਂਕਿ ਬਾਜ਼ਾਰ ਵਿਚਲੇ ਆਲੂ ਆ ਜਿਹੜੇ ਉਹ ਆਪਾਂ ਸਾਰੇ ਹੀ ਜਾਣਦੇ ਆ, ਮਣਾ ਮੂੰਹੀ ਜ਼ਹਿਰਾਂ ਖਾਦਾਂ ਪਾ ਪਾ ਕੇ ਤਿਆਰ ਕੀਤੇ ਹੁੰਦੇ ਆ। ਇੱਕ ਇੱਕ ਏਕੜ ਮਗਰ ਕੋਈ ਬਾਰਾਂ ਬਾਰਾਂ ਸੋਲਾਂ ਸੋਲਾਂ ਗੱਟੇ ਜਿਹੜੇ ਹੈਗੇ ਆ, ਤਿੰਨ ਚਾਰ ਤਰ੍ਹਾਂ ਦੀਆਂ ਖਾਦਾਂ ਰਲਾ ਮਿਲਾ ਕੇ ਪਾ ਦਿੱਤੀਆਂ ਜਾਂਦੀਆਂ, ਯੂਰੀਆ, ਡੀ ਏ ਪੀ ਤੇ ਹੋਰ ਪਤਾ ਨਹੀਂ ਕੀ ਕੀ ਲੱਲਾ ਭੱਬਾ। ਤੇ ਇਹਦੇ ਇਲਾਵਾ ਬਾਅਦ ਦੇ ਵਿੱਚ ਆਲੂਆਂ ਨੂੰ ਪਾਲਦੇ ਹੋਏ ਉਹਨਾਂ ਦੇ ਉੱਤੇ ਕਈ ਵਾਰ ਫੰਗੀਸਾਈਡ ਜ਼ਹਿਰਾਂ ਦੀ ਸਪਰੇਅ ਵੀ ਕੀਤੀ ਜਾਂਦੀ ਹੈ। ਪਰ ਆ ਆਹ ਜਿਹੜਾ ਖੇਤ ਆ, ਇੱਥੇ ਆਪਾਂ ਪਿਓਰ kudrti kheti ਤਹਿਤ ਇਹ ਆਲੂਆਂ ਦੀ ਕਾਸ਼ਤ ਕੀਤੀ ਆ। ਤੇ ਬਾਈ ਜੀ ਆਪਣੇ ਨਾਲ ਮੌਜੂਦ ਨੇ, ਆਪਣੇ ਦੀਪਿੰਦਰ ਜੀ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਕਿ ਤੁਸੀਂ ਦਾਸ ਤੇ ਭਰੋਸਾ ਕੀਤਾ ਤੇ kudrti kheti ਤਹਿਤ ਇਹ ਗੰਨੇ ਵਾਲਾ ਮਾਡਲ ਆਪਣੇ ਖੇਤ 'ਚ ਲਾਗੂ ਕਰਨ ਦਾ ਮਨ ਬਣਾਇਆ।
ਹਾਂਜੀ, ਧੰਨਵਾਦ ਜੀ।
ਹੁਣ ਮਾਡਲ ਦੇ ਤਹਿਤ ਆਪਾਂ ਗੰਨਾ ਤਾਂ ਲਾਇਆ ਹੀ, ਆਲੂ ਲਾਏ, ਸਰ੍ਹੋਂ ਲਾਈ, ਤੇ ਆਹ ਰਿਜ਼ਲਟ ਦੇਖ ਕੇ ਕਿਵੇਂ ਲੱਗ ਰਿਹਾ?
ਇਹਦਾ ਹੀ ਮਤਲਬ ਜਦੋਂ ਬੀਜੇ ਸੀਗੇ ਇਹ ਆਲੂ, ਉਸ ਟਾਈਮ ਮਨ ਦੇ ਵਿੱਚ ਸੀਗਾ ਵੀ ਪਤਾ ਨਹੀਂ ਹੋਣਗੇ ਜਾਂ ਨਹੀਂ ਹੋਣਗੇ, ਮਤਲਬ ਛੋਟਾ ਸਾਈਜ਼ ਆ ਜਾਣਾ। ਮੈਨੂੰ ਕਹਿੰਦੇ ਵੀ ਹੁੰਦੇ ਵੀ ਗੋਲੀਆਂ ਜਿੱਡੇ ਜਿੱਡੇ ਆਲੂ ਹੋਣਗੇ, ਹੋਣੇ ਨਹੀਂ kudrti kheti 'ਚ ਤਾਂ ਇਸ ਤਰ੍ਹਾਂ ਪੋਸੀਬਲ ਨਹੀਂ ਹੈਗਾ।
ਹੂੰ ਹੂੰ
ਪਰ ਹੁਣ ਆਲੂਆਂ ਦਾ ਸਾਈਜ਼ ਬਹੁਤ ਹੀ ਜ਼ਿਆਦਾ ਵਧੀਆ ਆਇਆ, ਮਤਲਬ ਜਿੰਨਾ ਕਰੀਏ ਉਹ ਤੋਂ ਕਿਤੇ ਜ਼ਿਆਦਾ ਵਧੀਆ ਰਿਜ਼ਲਟ ਹੈ।
ਹੂੰ
ਮਤਲਬ ਤੁਹਾਡੀ ਗਾਈਡੈਂਸ ਦੇ ਅਕੋਰਡਿੰਗ ਜਿਵੇਂ ਆਪਾਂ ਤੁਸੀਂ ਕਿਹਾ ਸੀ ਉਸ ਤਰ੍ਹਾਂ ਪਾ ਕੇ ਬੀਜਿਆ ਅਤੇ ਮਤਲਬ ਉਮੀਦ ਤੋਂ ਕਿਤੇ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਵੀ ਮਤਲਬ ਬਹੁਤ ਬਹੁਤ ਧੰਨਵਾਦ ਹੀ ਹੈ ਜੀ ਤੁਹਾਡਾ ਜਿੰਨਾ ਕਹੀਏ।
ਜੀ। ਚਲੋ ਧੰਨਵਾਦ ਤੁਹਾਡਾ, ਤੁਸੀਂ ਮਨ ਬਣਾਇਆ ਕਿ ਬਈ ਆਹ ਕੰਮ ਆਪਾਂ ਕਰਨਾ।
ਨਾਲੇ ਇਸ ਤਰ੍ਹਾਂ ਦੇ ਆਲੂ ਮਤਲਬ ਹੁਣ ਖਾਵਾਂਗੇ ਜੀ। ਮਤਲਬ ਪਹਿਲਾਂ ਅਸੀਂ ਉੱਧਰ ਖਾਂਦੇ ਹੁੰਦੇ ਸੀਗੇ, ਮਤਲਬ ਕੈਨੇਡਾ ਦੇ ਵਿੱਚ ਇਹ ਇਸ ਤਰ੍ਹਾਂ ਦੇ ਆਲੂ, ਮਤਲਬ ਇਸ ਕੇ ਉਹਨਾਂ ਦਾ ਟੇਸਟ ਹੁੰਦਾ ਸੀ ਨਾ ਕੁਛ ਹੋਰ ਹੁੰਦਾ ਸੀਗਾ ਉਹਨਾਂ ਆਲੂਆਂ ਦਾ ਜਿਹੜੇ ਅਸੀਂ ਉੱਥੇ ਖਾਂਦੇ ਹੁੰਦੇ ਸੀਗੇ।
ਜਿਹੜੇ ਤੁਹਾਨੂੰ ਉੱਥੇ ਆਰਗੈਨਿਕ ਮਿਲਦੇ ਸੀ। ਹੂੰ
ਬਹੁਤ ਵੱਡੇ ਵੱਡੇ ਸਾਈਜ਼ ਦੇ ਆਲੂ ਹੁੰਦੇ ਸੀਗੇ। ਪਰ ਹੁਣ ਜਦੋਂ ਅਸੀਂ ਇਹ ਆਲੂ ਖਾ ਕੇ ਦੇਖੀਏ ਹੁਣ ਇੱਥੇ, ਮਤਲਬ ਹਰੇਕ ਬੰਦਾ ਕਮਾਲ ਹੀ ਮੰਨਦਾ ਵੀ ਵੀ ਆਲੂਆਂ ਦਾ ਇਹ ਵੀ ਟੇਸਟ ਹੁੰਦਾ, ਵੀ ਟੇਸਟ ਹੀ ਨਹੀਂ ਪਤਾ ਸੀ ਸਾਨੂੰ ਉਸ ਤਰੀਕੇ ਦਾ, ਭੁੱਲ ਹੀ ਗਏ ਸੀ ਟੇਸਟ ਹੀ।
ਹੂੰ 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 ਪਤਾ ਹੁਣ ਲੱਗਿਆ ਕਿ ਅਸਲੀ ਆਰਗੈਨਿਕ ਕਿਹੜੇ ਆ।
ਹਾਂਜੀ ਹਾਂਜੀ, ਮਤਲਬ ਇਹ ਕਹਿ ਸਕਦੇ ਆ ਵੀ ਆਪਣੀ ਪੰਜਾਬ ਦੀ ਧਰਤੀ ਹੋਈ ਐਸੀ ਹੈਗੀ ਜਿਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਦਾ ਫੂਡ ਸਿਰਫ ਇੱਥੇ ਹੀ ਪੈਦਾ ਕਰ ਸਕਦੇ ਹਾਂ, ਥੋੜ੍ਹੀ ਜਿਹੀ ਜੇ ਮਿਹਨਤ ਕਰੀਏ।
ਹੂੰ
ਹੁਣ ਤੁਹਾਡੀ ਗਾਈਡੈਂਸ ਦੇ ਅਕੋਰਡਿੰਗ ਤੁਸੀਂ ਦੱਸਿਆ ਵੀ ਆਹ ਇਸ ਤਰ੍ਹਾਂ ਕਰਕੇ ਬੀਜੋ, ਇਸ ਤਰ੍ਹਾਂ ਰਿਜ਼ਲਟ ਬਹੁਤ ਵਧੀਆ ਮਿਲਣਗੇ।
ਹੂੰ
ਹੁਣ ਗੰਨੇ ਦੇ ਵਿੱਚ ਆਪਾਂ ਬੀਜੇ ਇਹ ਮਲਚਿੰਗ ਵਾਲੇ ਆਲੂ ਜਿਵੇਂ ਤੁਸੀਂ ਦੱਸਿਆ ਸੀ, ਅਤੇ ਆਪਾਂ ਨੂੰ ਕੁਛ ਜ਼ਿਆਦਾ ਕਰਨ ਦੀ ਲੋੜ ਵੀ ਨਹੀਂ ਪਈ ਉਸ ਦੇ ਵਿੱਚ।
ਹੂੰ ਹੂੰ
ਮਤਲਬ ਆਪਣੇ ਆਪ ਹੀ ਕੁਦਰਤ ਨਹੀਂ ਮੰਨ ਕੇ ਚੱਲੀਏ ਵੀ ਕੁਦਰਤ ਆਪਣੇ ਆਪ ਹੀ ਹੈਲਪ ਕਰਦੀ ਹੈ ਤੁਹਾਡੀ, ਜੇ ਤੁਸੀਂ ਕੁਦਰਤ ਦੇ ਉਹ 'ਚ ਕੰਮ ਕਰੋਗੇ।
ਜੀ, ਬਿਲਕੁਲ ਬਿਲਕੁਲ।
ਹਾਂਜੀ
ਸੋ ਦੋਸਤੋ, ਗੱਲ ਇਹ ਵੀ ਆ ਕਿ ਉੱਥੇ ਬੇਸ਼ੱਕ ਕੈਨੇਡਾ 'ਚ ਆਰਗੈਨਿਕ ਕਹਿ ਕੇ ਆਲੂ ਦੂਜੇ ਆਲੂਆਂ ਨਾਲੋਂ ਵੱਖਰੇ ਮਿਲਦੇ ਹੋਣ, ਪਰ ਕੀ ਉਹ ਆਰਗੈਨਿਕ ਹੈਗੇ ਵੀ ਸੀ ਕਿ ਨਹੀਂ, ਉਹ ਹੁਣ ਪਤਾ ਲੱਗਦਾ।
ਹਾਂਜੀ
ਤੁਹਾਨੂੰ ਜੋ ਬਾਜ਼ਾਰ ਦੇ ਵਿੱਚ ਦਿੱਤਾ ਜਾ ਰਿਹਾ ਆਰਗੈਨਿਕ ਕਹਿ ਕੇ, ਉਹ ਆਰਗੈਨਿਕ ਹੈਗਾ ਕਿ ਨਹੀਂ ਹੈਗਾ, ਉਹਦਾ ਪਤਾ ਉਦੋਂ ਲੱਗਦਾ ਜਦੋਂ ਤੁਸੀਂ ਉਹਨੂੰ ਖੁਦ ਪੈਦਾ ਕਰਕੇ ਖਾ ਕੇ ਦੇਖਦੇ ਹੋ।
ਹਾਂਜੀ
ਤੇ ਤੁਸੀਂ ਬਣਾ ਲਈ ਸਬਜ਼ੀ?
ਹਾਂਜੀ ਹਾਂਜੀ, ਕਈ ਵਾਰ ਯੂਜ਼ ਕਰਕੇ ਬਣਾ ਕੇ ਦੇਖ ਲਈ, ਮਤਲਬ ਜੇ ਪਰੌਂਠੇ ਪਰੌਂਠੇ ਬਣਾਉਂਦੇ ਆ, ਟੇਸਟ ਮਤਲਬ ਬਿਲਕੁਲ ਹੀ ਡਿਫਰੈਂਟ।
ਹੂੰ
ਜੇ ਸਬਜ਼ੀ 'ਚ ਕਿਸੇ 'ਚ ਪਾ ਲਈਏ, ਮਤਲਬ ਉਹਦਾ ਟੇਸਟ ਹੀ ਬਦਲ ਜਾਂਦਾ ਜੀ ਸਾਰਾ।
ਟੇਸਟ ਹੀ ਬਦਲ ਜਾਂਦਾ
ਮਤਲਬ ਇਸ ਤਰ੍ਹਾਂ ਦੀ ਸਬਜ਼ੀ ਅਸੀਂ ਪਹਿਲਾਂ ਕਦੇ ਖਾਧੀ ਹੋਈ ਨਹੀਂ, ਹਨੇਰੇ 'ਚ ਹੀ ਫਿਰਦੇ ਰਹੇ।
ਜੀ।
ਇਹਨਾਂ ਆਲੂਆਂ ਦਾ ਰੰਗ ਦੇਖ ਕੇ ਪਤਾ ਲੱਗਦਾ ਜੀ, ਮਤਲਬ ਇਸ ਤਰ੍ਹਾਂ ਦੇ ਆਲੂ ਅਸੀਂ ਤਾਂ ਦੇਖੇ ਵੀ ਨਹੀਂ ਕਦੇ ਉੱਧਰ ਕਦੇ।
ਹੂੰ ਹੂੰ ਠੀਕ ਹੈ।
ਹਾਂਜੀ।
ਸੋ ਦੋਸਤੋ, ਆਲੂ ਜਿਹੜੇ ਹੈਗੇ ਆ ਇਹ ਤਿਆਰ ਆ ਸਾਡੇ, ਦਸਾਂ ਪੰਦਰਾਂ ਦਿਨਾਂ ਤੱਕ ਅਸੀਂ ਇਹ ਆਲੂ ਜਿਹੜੇ ਹੈਗੇ ਆ ਇੱਥੋਂ ਕੱਢ ਲੈਣੇ ਆ ਤੇ ਤੁਹਾਡੀ ਸੇਵਾ 'ਚ ਹਾਜ਼ਰ ਕਰ ਦੇਣੇ ਆ। ਇਹ ਤਾਂ ਹੈਗੀ ਆ ਮੌਕੇ ਦੀ ਗੱਲ ਕਿ ਆਲੂ ਸਾਡੇ ਤਿਆਰ ਆ, ਇਹ ਤੁਸੀਂ ਦਸਾਂ ਪੰਦਰਾਂ ਦਿਨਾਂ ਤੱਕ ਸਾਤੋਂ ਆਪੋ ਆਪਣੀ ਲੋੜ ਅਨੁਸਾਰ ਲਿਜਾ ਸਕਦੇ ਹੋ। ਤੀਹ ਰੁਪਈਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਮਿਲਣਗੇ, ਪਿਓਰ ਆਰਗੈਨਿਕ ਜੈਵਿਕ ਆਲੂ। ਤੇ ਆਲੂਆਂ ਤੋਂ ਕੁਝ ਸਮੇਂ ਬਾਅਦ ਹੀ ਮਾਰਚ ਐਂਡ ਤੱਕ ਆਹ ਜਿਹੜੀ ਸਰ੍ਹੋਂ ਹੈ, ਇਹ ਵੀ ਪਿਓਰ kudrti kheti ਤਹਿਤ ਇਸੇ ਖੇਤ ਦੇ ਵਿੱਚ ਕਾਸ਼ਤ ਕੀਤੀ ਹੋਈ ਹੈ, ਇਹ ਵੀ ਅਸੀਂ ਇੱਥੋਂ ਕੱਢ ਲਾਂਗੇ ਤੇ ਫਿਰ ਇਸ ਸਰ੍ਹੋਂ ਦਾ ਤੇਲ ਵੀ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਕਰਾਂਗੇ। ਸੋ ਹੁਣ ਤੁਸੀਂ ਘੱਟੋ ਘੱਟ ਸਾਨੂੰ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ ਤਾਂ ਚਾਹੁੰਦੇ ਸੀ ਵੀ ਸਾਨੂੰ ਆਰਗੈਨਿਕ ਮਿਲੇ, ਪਰ ਸਾਨੂੰ ਕੋਈ ਆਰਗੈਨਿਕ ਵਾਲਾ ਹੀ ਨਹੀਂ ਮਿਲਿਆ।
ਸੋ ਬਠਿੰਡੇ ਵਾਲਿਓ, ਬਠਿੰਡੇ ਦੇ ਨੇੜੇ ਤੇੜੇ ਵਾਲਿਓ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਇੱਥੋਂ ਤੁਹਾਨੂੰ ਔਰਗੈਨਿਕ ਆਲੂ ਵੀ ਮਿਲਣੇ, ਔਰਗੈਨਿਕ ਸਰ੍ਹੋਂ ਦਾ ਤੇਲ ਵੀ ਮਿਲੂਗਾ, ਫਿਰ ਔਰਗੈਨਿਕ ਕਣਕ ਵੀ ਮਿਲੂਗੀ ਦੋ ਵੈਰਾਈਟੀਆਂ ਦੀ, ਲੋਕਵਨ ਤੇ ਸੋਨਾ ਮੋਤੀ। ਤੇ ਉਸ ਤੋਂ ਬਾਅਦ ਸਭ ਤੋਂ ਐਂਡ ਤੇ ਔਰਗੈਨਿਕ ਗੰਨੇ ਦਾ ਗੁੜ ਤੇ ਜੂਸ, ਸ਼ੱਕਰ, ਇਹ ਸਾਰਾ ਕੁਝ ਵੀ ਤੁਹਾਨੂੰ ਇੱਥੋਂ ਮਿਲੂਗਾ। ਯਾਦ ਰੱਖਿਓ, ਭੁੱਲ ਨਾ ਜਾਇਓ। ਬਾਈ ਦਪਿੰਦਰ ਸਿੰਘ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ, ਤੇ ਇਹਨਾਂ ਦਾ ਫੋਨ ਨੰਬਰ ਨੋਟ ਕਰ ਲਓ।
ਨੜਿਨਵੇਂ ਅਠਾਸੀ ਜ਼ੀਰੋ ਜ਼ੀਰੋ ਬਾਰਾਂ ਪਚਵੰਜਾ।
ਨੜਿਨਵੇਂ ਅਠਾਸੀ ਜ਼ੀਰੋ ਜ਼ੀਰੋ ਬਾਰਾਂ ਪਚਵੰਜਾ ਇਹ ਬਾਈ ਜੀਆਂ ਦਾ ਨੰਬਰ ਹੈ। ਸੋ ਇਸ ਨੰਬਰ ਤੇ ਇਹਨਾਂ ਦੇ ਨਾਲ ਲਗਾਤਾਰ ਸੰਪਰਕ 'ਚ ਰਹੋ ਤਾਂ ਕਿ ਤੁਹਾਨੂੰ ਰੁੱਤ ਰੁੱਤ ਦੇ ਮੇਵੇ ਇੱਥੋਂ ਮਿਲਦੇ ਰਹਿਣ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।